ਮੰਦਰ ਦਾ ਤਾਲਾ ਟੁੱਟਿਆ ਹੋਇਆ ਸੀਗਾ ਮੰਦਰ ਦੀ ਘੰਟੀ ਵੀ ਲੈ ਗਏ ਗੱਲਾਂ ਵੀ ਸਾਫ਼ ਕਰ ਗਏ ਪੈਨ ਡਰਾਈਵ ਵੀ ਲੈ ਗਏ ਜੋਤਾਂ ਵੀ ਲੈ ਗਏ ਹੋਰ ਕਾਫੀ ਸਮਾਨ ਵਿਕਰੇ ਪਿਆ ਸਭ ਕੁਝ ਲੈ ਗਏ ਤਾਂ ਨਹੀਂ ਕੱਟ ਗਏ ਬੜੀ ਮੰਨ ਭਾਗੀ ਜਿਹੜੀ ਕਟਨਾ ਜਿਹੜੀ ਹੋਈ ਹੈ ਅੱਜ ਕੀ ਆ ਜਿਹੜੇ ਚੋਰਾਂ ਨੇ ਜਿਹੜਾ ਜਿਹੜਾ ਮੰਦਰ ਦੀਆਂ ਘੰਟੀਆਂ ਤੱਕ ਨਹੀਂ ਛੱਡੀਆਂ ਗੱਲੇ ਤੱਕ ਨਹੀਂ ਛੱਡੇ ਸਾਰਾ ਸਮਾਨ ਜਿਹੜਾ ਕੀਮਤੀ ਸਮਾਨ ਚੋਕੇ ਲੈ ਗਏ ਆ ਬਹੁਤ ਮਾੜੀ ਕਟਨਾ ਹੋਈ ਆ ਛੇਰੇਲੇ 5 ਵੇ ਮੰਦਿਰ ਦਾ ਦਰਵਾਜ਼ਾ ਹੀ ਖੋਲਣ ਵਾਸਤੇ ਆਏ ਆ ਤੇ ਅੱਗੇ ਦੇਖੇ ਮੰਦਿਰ ਦਾ ਤਾਲਾ ਟੁੱਟਿਆ ਹੋਇਆ ਸੀਗਾ ਮੰਦਿਰ ਦੀ ਘੰਟੀ ਵੀ ਲੈ ਗਏ ਗੱਲਾਂ ਵੀ ਸਾਫ਼ ਕਰ ਗਏ ਪੈਨ ਡਰਾਈਵ ਵੀ ਲੈ ਗਏ ਜੋਤਾਂ ਵੀ ਲੈ ਗਏ ਹੋਰ ਕਾਫੀ ਸਮਾਨ ਵਿਖਰੇ ਪਿਆ ਸਭ ਕੁਝ ਲੈ ਗਏ ਤੋਂ ਨਹੀਂ ਕੱਢ ਗਏ ਅੱਗੇ ਨਹੀਂ ਘਟਣਾ ਅੱਗੇ 3-4 ਅੱਗੇ ਚੋਰੀ ਹੋਈ ਹੈ ਪਹਿਲੇ ਗੱਲਾ ਹੀ ਟੁੱਟਦਾ ਰਿਹਾ ਬਾਕੀ ਸਮਾਨ ਅੱਥੇ ਹੁੰਦੇ ਗੱਲਾ ਟੁੱਟਦਾ ਰਿਹਾ ਪਹਿਲੇ ਹੁਣ ਇਹ ਮੰਗਦੇ ਇੱਥੇ 6:30 ਹੋਣੀ ਚਾਹੀਦੀ ਇੱਥੋਂ ਦੀ ਮਤਲਬ ਕਿ ਸੇਫਟੀ ਰਹਿਣੀ ਚਾਹੀਦੀ ਇੱਥੇ ਕੀ ਕਹਾ ਬਾਤ ਹੋਈ ਅੱਜ ਯਾਰ ਜੋ ਸਵੇਰ ਮੈਂ ਜੋ ਹੋਈ ਉਹ ਚੋਰੀ ਹੋਈ ਘੰਟੀ ਲੈ ਇਹ বাজਾਨੇ ਵਾਲੇ ਟੱਲ ਲੈ ਲੇਗੇ ਔਰ ਆਰਤੀ ਲੈਗੇ ਸਵੇਰ ਜਦ 5 ਵਜੇ ਖੋਲਾ ਤਾਂ ਦਰਵਾਜਾ ਖੁੱਲਾ ਮਿਲਿਆ ਔਰ ਗੱਲਾ ਵੀ ਟੁੱਟ ਗਿਆ ਉਹਨਾਂ ਕਿ ਅਗੇ ਲਿਖੀ ਗੀ ਘੰਟੀ ਔਰ ਪੈਨ ਡਰਾਈਵ ਵੀ ਲੱਗੇ ਪੂਰੇ ਸ਼ਹਿਰ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਲਗਾਤਾਰ ਬਾਜ਼ਾਰ ਦੇ ਵਿੱਚ ਦੁਕਾਨਾਂ ਦੇ ਅੰਦਰ ਲੋਕਾਂ ਦੇ ਘਰਾਂ ਦੇ ਵਿੱਚ ਚੋਰੀਆਂ ਦਾ ਸਿਲਸਲਾ ਲਗਾਤਾਰ ਚੱਲ ਰਿਹਾ ਹੈ ਔਰ بار-बार ਲੋਕਾਂ ਦੇ ਸ਼ਿਕਾਇਤ ਕਰਨ ਦੇ ਬਾਅਦ ਵੀ ਪੁਲਿਸ ਰਿਪੋਰਟ ਲਿਖਾਉਣ ਦੇ ਬਾਅਦ ਵੀ ਕੋਈ ਨਾ ਚੋਰ ਫੜਿਆ ਜਾ ਰਿਹਾ ਨਾ ਸਮਾਨ ਦੀ ਰਿਕਵਰੀ ਹੋ ਰਹੀ ਹੈ ਲੋਕਾਂ ਦੇ ਘਰਾਂ ਦੇ ਵਿੱਚੋਂ ਕਾਰਾਂ ਚੋਰੀਆਂ ਹੋਈਆਂ ਕੀਮਤੀ ਸਾਮਾਨ ਚੋਰੀ ਹੋਇਆ ਲੇਕਿਨ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ। ਉਸੇ ਕੜੀ ਦੇ ਅੰਦਰ ਅੱਜ ਸਵੇਰੇ ਪੰਜ ਵਜੇ ਲੰਦੇਜੀਲੇ ਮੰਦਿਰ ਕੋਲਿਆ ਔਰ ਦੇਖਿਆ ਕਿ ਸਾਰੇ ਤਾਲੇ ਗੀੜ ਦਾ ਤਾਲਾ ਵੀ ਟੁੱਟਿਆ ਦਾ ਗੱਲੇ ਦਾ ਤਾਲਾ ਵੀ ਟੁੱਟਿਆ ਦਾ ਔਰ ਸਾਰੇ ਜਿਹੜੇ ਕੀਮਤੀ ਸਾਮਾਨ ਆਲ ਜਿਹੜੇ ਮੰਦਿਰ ਦੇ ਅੰਦਰ ਸੀਗੇ ਔਰ ਭਗਵਾਨ ਸ਼ਿਵ ਇੱਥੇ ਹਨ ਵਾਂਝੀ ਦੀ ਮੂਰਤੀ ਹੈ ਜੀ ਨਾਗਦੇਵ ਦਾ ਇੱਥੇ ਵਿਰਾਜਮਾਨ ਹੈ ਇਹ ਸਾਰਿਆਂ ਦੇ ਉੱਪਰ ਜਿਹੜਾ ਵੀ ਕੀਮਤੀ ਸਮਾਨ ਸੀ ਉਹ ਚੋਰ ਲੈ ਗਏ ਇਹ ਬੜੀ ਗੰਭੀਰ ਘਟਨਾ ਹੈ ਇਹਦੇ ਵਿੱਚ ਪੈਸੇ ਦਾ ਨੁਕਸਾਨ ਇੰਨਾ ਮਹੱਤਵਪੂਰਨ ਨਹੀਂ ਹੈ ਲੇਕਿਨ ਚੋਰਾਂ ਦੇ ਹੌਸਲੇ ਕਿਸ ਤਰੀਕੇ ਦੇ ਨਾਲ ਵੱਧ ਗਏ ਆ ਔਰ ਸ਼ਹਿਰ ਦੇ ਅੰਦਰ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ ਔਰ ਪੁਲਿਸ ਇਹਦੇ ਪਾਰੇ ਦੇ ਵਿੱਚ ਕੀ ਕਰ ਰਹੀ ਹੈ कि ਸਾਰੇ ਇੱਕ ਸਾਰੇ ਇਸ ਘਟਨਾ ਦੇ ਉੱਪਰ ਪ੍ਰਸ਼ਨ ਚਿੰਨ੍ਹ ਲਗਾਉਂਦੇ ਹਨ ਮੈਂ ਪ੍ਰਸ਼ਾਸਨ ਤੋਂ ਪੁਲਿਸ ਵਿਭਾਗ ਤੋਂ ਮੰਗ ਕਰਦਾ ਕਿ ਐਸੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਐਸੀ ਘਟਨਾਵਾਂ ਦੇ ਉੱਪਰ ਕੰਮ ਪਾਈ ਜਾਏ ਤਾਂ ਕਿ ਲੋਕਾਂ ਦਾ ਵਿਸ਼ਵਾਸ ਲਾਅ ਐਂਡ ਆਰਡਰ ਦੇ ਵੀ ਦੁਬਾਰਾ قائم ਹੋ ਸਕੇ ਰਾਸ਼ਟਰੀ ਚਾਤਨਾ ਪਰਸ਼ਦ ਜਿਹੜਾ ਕਿ 20-25 ਸਾਲਾਂ ਤੋਂ ਜਿਹੜੀ ਆ ਪਹਾੜੀ ਦਾ ਰਖਵਾ ਰੱਖ ਰਖਾਵ ਕਰਦੀ ਆ ਰਹੀ ਹੈ ਮੰਦਿਰ ਦਾ ਵੀ ਰਖਵਾ ਕਰਦੀ ਆ ਰਹੀ ਹੈ ਬੜੀ ਮੰਨ ਭਾਗੀ ਜਿਹੜੀ ਕਟਨਾ ਜਿਹੜੀ ਹੋਈ ਹੈ ਅੱਜ ਕੀ ਆੜੇ ਚੋਰਾਂ ਨੇ ਜਿਹੜਾ ਜਿਹੜਾ ਮੰਦਿਰ ਦੀਆਂ ਘੰਟੀਆਂ ਤਕਰਨੀ ਛੱਡੀਆਂ ਗੱਲੇ ਤਕਰਨੀ ਛੱਡੇ ਸਾਰਾ ਸਮਾਨ ਜਿਹੜਾ ਕੀਮਤੀ ਸਮਾਨ ਚੋਕੇ ਲੈ ਗਏ ਆ ਬਹੁਤ ਮਾੜੀ ਘਟਨਾ ਹੋਈ ਆ ਔਰ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਇਹੇ ਬੇਨਤੀ ਕਰਨਾ ਕਿ ਇੱਥੇ ਇੱਥੇ ਪਿਛਲੇ ਦੋ-ਚਾਰ ਸਾਲਾਂ 'ਚ ਕਾਫੀ ਵਾਰੀ ਚੋਰੀ ਹੋ ਚੁੱਕੀ ਆ ਇਸ ਕਰਕੇ ਪੁਲਿਸ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਕਿ ਆ ਜਿਹੜੇ ਇੱਥੇ ਗੁਆਰੀਏ ਜਿਹੜੇ ਆਪਾਂ Shimla ਪਹਾੜੀ ਤੇ ਬੈਠ ਰਹੇ ਹੁੰਦੇ ਗੁਆਰੀਏ ਜਿਹੜੇ ਅਗੇ ਨਸ਼ੇੜੀਏ ਜਿਹੜੇ ਆ ਉਹ Shimla ਪਹਾੜੀ ਤੇ ਤਕਰੀਬਨ ਬੈਠੇ ਰਹਿੰਦੇ ਆ ਸ਼ੇਰ ਤੋਂ ਲਾ ਕੇ ਸ਼ਾਮ ਤੱਕ ਉਹਨਾਂ ਦਾ ਡੇਰਾ ਲੱਗ ਰਹੇ ਅਸੀਂ ਤੇ ਸਵੇਰੇ ਸ਼ਹਿਰ ਕਰਨਾ ਨੇ ਆ ਸਵੇਰੇ 5 ਵਜੇ ਤੋਂ ਲੈ ਕੇ 10 ਵਜੇ ਤੱਕ 11 ਵਜੇ ਤੱਕ ਅਥੇ ਸ਼ਹਿਰ ਦਾ ਡਿਊਟੀ ਜੇ ਸ਼ਹਿਰ ਵਾਲੇ ਆਉਂਦੇ ਅਥੇ 11 ਵਜੇ ਤੋਂ ਬਾਅਦ ਅਥੇ ਨਸ਼ੇੜੀਏ ਜੁਵਾਰੀਏ ਹੋਰ ਵੀ ਜਿਹੜੇ ਹੈਗੇ ਆ ਜਿਹੜੇ ਅਣਪਛਾਤੇ ਬੰਦੇ ਪਹਾੜੀ ਦੇ ਕਰਦੇ ਆ ਯਾਰ ਮੈਂ ਕਹਿੰਦਾ ਇਹਨਾਂ ਤੇ ਨਕੀਲ ਕੱਸੀ ਜਾਏ ਤਾਂ ਕਿ ਜਿਹੜੀ ਚੋਰੀ ਦੇ ਘਟਨਾਵਾਂ ਮੰਦਰ ਦੇ ਵਿੱਚ ਆਏ ਸਾਲ ਕੋਈ ਨਾ ਕੋਈ ਹੁੰਦੀ ਰਹਿੰਦੀ ਆ ਇਸ ਕਰਕੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਨਾਂ ਤੇ ਨਕੀਲ ਕੱਸੀ ਜਾਏ ਤਾਂ ਕਿ ਜਿਹੜਾ ਜਿਹੜਾ ਸਾਡਾ ਮੰਦਰ ਆ ਜਿਹੜਾ ਸ਼ਾਵਨ ਸ਼ੀਵਾਲਾ ਮੰਦਿਰ ਹੈਗਾ ਉਹਦੀ ਆਸਥਾ ਨੂੰ ਠੇਸ ਪਹੁੰਚੀ ਹੈ Hindu ਧਰਮ ਨੂੰ ਵੀ ਠੇਸ ਪਹੁੰਚੀ ਹੈ ਮੈਂ ਬਾਰ ਬਾਰ ਬੇਨਤੀ ਕਰਾਂ ਕਿ ਇਹ ਅਲਾਤੇ ਜਲਦੀ ਜਲਦ ਸਖਤ ਡਿਊਟੀ ਲਾਈ ਜਾਏ ਕਿ ਪੁਲਿਸ ਪ੍ਰਸ਼ਾਸਨ ਦੀ ਤਾਂ ਕਿ ਇਹ ਘਟਨਾ ਦੁਬਾਰਾ ਨਾ ਹੋ ਸਕੇ ਜੈ ਹਿੰਦ ਜੈ ਭਾਰਤ